ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ Friend Boutique ਮੁਕਤਸਰ ਤੋਂ। ਲਓ ਜੀ, ਅੱਜ ਆਪਣਾ ਨੈਕਸਟ ਡੇ ਹੈ ਵਰਕ ਸਿੱਖਣ ਦਾ। ਆਹ ਆਪਣੇ ਕੋਲੇ ਲੱਕੜ ਵਾਲਾ ਫਰੇਮ ਹੈ ਤੇ ਇਹਨੂੰ ਆਪਾਂ ਕੱਪੜੇ ਨੂੰ ਕੱਸਣਾ ਕਿਵੇਂ ਆ, ਤੁਸੀਂ ਪੁੱਛਦੇ ਹੋ। ਫੈਬਰਿਕ ਕੋਈ ਵੀ ਹੋਵੇ, ਭਾਵੇਂ ਬਰਬਰੀ ਆ, ਭਾਵੇਂ ਜਾਰਜਟ ਆ, ਜਿਹੜਾ ਮਰਜ਼ੀ ਆ, ਤੁਸੀਂ ਕੱਪੜੇ ਨੂੰ ਇਸ ਤਰੀਕੇ ਨਾਲ ਥੋੜਾ ਕੱਸ ਲੈਣਾ ਤੇ ਆਹ ਫਰੇਮ ਨੂੰ ਥੋੜਾ ਜਿਹਾ ਢਿੱਲਾ ਕਰ ਲੈਣਾ ਤੇ ਇਹਦੇ ਉੱਪਰ ਹੈ ਜਿਹੜਾ ਆਪਾਂ ਲਗਾ ਲੈਣਾ। ਲਗਾਉਣ ਦਾ ਤਰੀਕਾ ਦੇਖ ਲਓ ਕਿਵੇਂ ਲਾਉਣਾ, ਤੇ ਕੋਈ ਛਿੱਜਦਾ ਨਹੀਂ, ਕੁਛ ਨਹੀਂ ਹੁੰਦਾ। ਹਲਕੇ ਹੱਥਾਂ ਨਾਲ ਤੁਸੀਂ ਫਰੇਮ ਨੂੰ ਐਵੇਂ ਲਾ ਲੈਣਾ ਤੇ ਉਸ ਤੋਂ ਬਾਅਦ ਸੌਫਟਲੀ ਸਾਰਾ ਕੱਪੜਾ ਜਿਹੜਾ ਬਾਹਰ ਕੱਢ ਲੈਣਾ ਐਕਸਟਰਾ, ਠੀਕ ਹੈ। ਥੋੜਾ ਕੱਸ ਲੈਣਾ, ਫਿਰ ਇੱਥੋਂ ਕੱਸ ਕੇ ਤੇ ਦੁਬਾਰਾ ਫੇਰ ਖਿੱਚ ਲੈਣਾ, ਜਿਹਦੇ ਨਾਲ ਤੁਹਾਡਾ ਇੱਥੋਂ ਪੂਰਾ ਫਰੇਮ ਹੈ ਜਿਹੜਾ ਸੈੱਟ ਹੋ ਜਾਊਗਾ ਤੇ ਕੱਪੜਾ ਛਿੱਜੂਗਾ ਵੀ ਨਹੀਂ। ਤੇ ਉਸ ਤੋਂ ਬਾਅਦ ਤੁਸੀਂ ਇਹ ਜਿਹੜਾ ਆਪਣਾ ਕੀ ਕਰਨਾ, ਕੋਈ ਵੀ ਪੈਨਸਿਲ ਜਾਂ ਤੁਸੀਂ ਜਿਹੜਾ ਵੀ ਆਪਦਾ ਫਲਾਵਰ ਬਣਾਉਣਾ, ਅੱਜ ਆਪਾਂ ਸ਼ੈਡੋ ਵਰਕ ਸਿੱਖਾਂਗੇ, ਤਾਂ ਮੈਂ ਸ਼ੈਡੋ ਵਰਕ ਦੇ ਲਈ ਉਵੇਂ ਦਾ ਇੱਕ ਡਿਜ਼ਾਈਨ ਹੈ ਜਿਹੜਾ ਡਰਾ ਕੀਤਾ ਹੈਗਾ, ਉਵੇਂ ਤੁਸੀਂ ਡਰਾ ਕਰ ਲੈਣਾ ਜਾਂ ਤੁਸੀਂ ਟਰੇਸ ਬਣਾ ਲੈਣਾ। ਟਰੇਸ ਬਣਾਉਣਾ ਵੀ ਤੁਹਾਨੂੰ ਸਿਖਾਵਾਂਗੇ ਤੇ ਜਿਹਦੇ ਨਾਲ ਤੁਸੀਂ ਸੌਖੇ ਤਰੀਕੇ ਨਾਲ ਸੂਟ ਹੈ ਜਿਹੜਾ ਛਾਪ ਕੇ ਕੱਢ ਸਕੋਗੇ। ਇੱਕ ਦਿਨ ਤੁਹਾਨੂੰ ਟਰੇਸ ਬਣਾਉਣਾ ਦੱਸਾਂਗੇ ਵੀ ਕਿਵੇਂ ਟਰੇਸ ਬਣਦਾ। ਤੇ ਉਸ ਤੋਂ ਬਾਅਦ ਡੇਲੀ ਇੱਕ ਕੁਐਸਚਨ ਹੁੰਦਾ ਹਰ ਇੱਕ ਵੀਡੀਓ 'ਚ ਵੀ ਤੁਸੀਂ ਗੁੱਟੀਆਂ ਕਿਹੜੀਆਂ ਯੂਜ਼ ਕਰਦੇ ਹੋ। ਆਪਾਂ ਐਂਕਰ ਦੀਆਂ ਆਹ ਵਾਲੀਆਂ ਗੁੱਟੀਆਂ ਯੂਜ਼ ਕਰਦੇ ਹਾਂ। ਆਹ ਲਿਖਿਆ ਹੁੰਦਾ ਐਂਕਰ ਤੇ ਆਹ ਨਿਸ਼ਾਨ ਹੁੰਦਾ ਉੱਤੇ, ਇਹ ਵਾਲੀਆਂ ਗੁੱਟੀਆਂ ਨਾਲ ਤੁਸੀਂ ਵਰਕ ਕਰ ਸਕਦੇ ਹੋ। ਉਸ ਤੋਂ ਬਾਅਦ ਜਿਹੜੀ ਸੂਈ ਹੁੰਦੀ ਹੈ ਜੀ, ਇੱਕ ਕੰਧੂਈ ਸੂਈ ਹੁੰਦੀ ਹੈ ਜਿਹਨੂੰ ਨਗੰਦੇ ਪਾਉਣ ਲਈ ਵਰਤਦੇ ਸੀ, ਉਹ ਤੋਂ ਉਹ ਛੋਟੀ ਹੁੰਦੀ ਆ, ਉਹਦੇ ਆਲਮੋਸਟ ਅੱਧ ਤੋਂ ਥੋੜੀ ਜਿਹੀ ਵੱਧ ਹੁੰਦੀ ਆ ਤੇ ਉਹ ਆਪਾਂ ਯੂਜ਼ ਕਰਨੀ ਹੈਗੀ ਹੈ, ਤਿੱਖੀ ਹੁੰਦੀ ਹੈ ਮੂਹਰੋਂ। ਤੇ ਜਿਹੜਾ ਧਾਗਾ ਆਪਾਂ ਲੈਣਾ, ਜਿਹੜਾ ਐਂਕਰ ਦਾ ਧਾਗਾ ਜੀ, ਉਹ ਹੁੰਦਾ ਛੇ ਲੜਾ, ਤਾਂ ਇਹਦੇ ਵਿੱਚ ਆਪਾਂ ਚਾਰ ਲੜਾ ਧਾਗਾ ਲਵਾਂਗੇ ਤੇ ਵਰਕ ਕਰਨਾ ਸ਼ੁਰੂ ਕਰਾਂਗੇ। ਹੁਣ ਜਿਹੜਾ ਸ਼ੈਡੋ ਵਰਕ ਹੁੰਦਾ, ਸ਼ੈਡੋ ਦਾ ਮਤਲਬ ਹੀ ਹੈ ਪਰਛਾਵਾਂ, ਹਨਾ, ਤਾਂ ਜਿਹੜਾ ਸ਼ੈਡੋ ਵਰਕ ਆ ਉਹ ਆਪਾਂ ਨੂੰ ਦੂਸਰੇ ਪਾਸੇ ਦਿਖੂਗਾ। ਤਾਂ ਇਹਦੇ ਲਈ ਪਹਿਲਾਂ ਆਪਾਂ ਫੁੱਲਾਂ ਦੇ ਲਈ ਆਪਾਂ ਮਜੰਟਾ ਕਲਰ ਚੂਜ਼ ਕੀਤਾ ਤੇ ਪੱਤੀਆਂ ਲਈ ਆਪਾਂ ਗ੍ਰੀਨ ਕਰਾਂਗੇ। ਤਾਂ ਸਾਰਿਆਂ ਨਾਲੋਂ ਪਹਿਲਾਂ ਆਪਾਂ ਫੁੱਲ ਬਣਾਵਾਂਗੇ। ਫੁੱਲ ਬਣਾਉਣ ਦੇ ਲਈ ਕਿਉਂਕਿ ਇਹ ਆਪਣੀ ਪੁੱਠੀ ਸਾਈਡ ਹੈ, ਸ਼ੈਡੋ ਵਰਕ ਪੁੱਠੀ ਸਾਈਡ ਤੋਂ ਨਿਕਲਦਾ, ਤਾਂ ਆਪਾਂ ਇੱਥੋਂ ਸ਼ੁਰੂ ਕਰਾਂਗੇ। ਤਾਂ ਗੰਢ ਹੈ ਜਿਹੜੀ ਇਹ ਵੀ ਆਪਣੀ ਇਸ ਸਾਈਡ ਹੀ ਰਹੂਗੀ। ਤਾਂ ਇਕੁਅਲ ਸਾਈਜ਼ ਦੇ ਵਿੱਚ ਕੱਪੜੇ ਨੂੰ ਚੱਕੀ ਜਾਣਾ ਤੇ ਤੁਹਾਨੂੰ ਸ਼ੈਡੋ ਕੱਚੀ ਸਿੰਧੀ ਸਿਖਾਈ ਸੀ ਨਾ, ਉਹ ਵਾਲਾ ਟਾਂਕਾ ਇਹ, ਉਹਦੇ ਨਾਲ ਕ੍ਰਾਸ ਕ੍ਰਾਸ ਹੈ ਜਿਹੜੇ ਬਣਾਈ ਜਾਣੇ ਆ। ਇੱਕ ਵਾਰੀ ਉਧਰੋਂ ਚੱਕਣਾ, ਇੱਕ ਵਾਰੀ ਉਧਰੋਂ ਚੱਕਣਾ ਤੇ ਜਿਹੜਾ ਕੱਪੜਾ ਚੱਕਣਾ ਸੂਈ ਦੇ ਨਾਲ ਉਹ ਜਿਹੜਾ ਇਕੁਅਲ ਡਿਸਟੈਂਸ ਤੇ ਹੋਣਾ ਚਾਹੀਦਾ, ਬਿਲਕੁਲ ਬਰਾਬਰ, ਠੀਕ ਹੈ। ਮਾੜਾ ਮੋਟਾ ਘੱਟ ਵੱਧ ਜਾਊਗਾ, ਐ ਤਾਂ ਕੋਈ ਚੱਕਰ ਨਹੀਂ, ਆਪਾਂ ਮਿਣ ਕੇ ਨਹੀਂ ਚੱਕਣਾ। ਸੂਈ ਦੇ ਨਾਲ ਆਈਡੀਆ ਹੋ ਜਾਂਦਾ ਹੁੰਦਾ ਵੀ ਕਿੰਨਾ ਕੁ ਆਪਾਂ ਧਾਗਾ ਜਿਹੜਾ ਧਾਗਾ ਸੂਈ ਦੇ ਨਾਲ ਕੱਪੜਾ ਚੱਕਣਾ, ਤਾਂ ਜਿਹਦੇ ਨਾਲ ਆਪਣੀ ਡਿਜ਼ਾਈਨਿੰਗ ਹੈ ਜਿਹੜੀ ਸੋਹਣੀ ਹੋਵੇ। ਤੇ ਜਿਹੜਾ ਇਹ ਥ੍ਰੈਡ ਚਾਰ ਲੜਾ ਤੁਸੀਂ ਯੂਜ਼ ਕਰਨਾ, ਕਾਹਲੀ ਨਾ ਕਰੋ, ਸਾਰੇ ਹੌਲੀ ਹੌਲੀ ਤੁਹਾਨੂੰ ਸਾਰੇ ਟਾਂਕੇ ਸਿਖਾ ਦੇਣੇ ਆ। ਸਪੈਸ਼ਲ ਤੁਹਾਡੇ ਲਈ ਇਹ ਟਾਈਮ ਕੱਢੀਦਾ ਵੀ ਤਾਂ ਕਿ ਤੁਸੀਂ ਸੌਖੇ ਤਰੀਕੇ ਨਾਲ ਨੀਡਲ ਵਰਕ ਸਿੱਖ ਸਕੋ ਤੇ ਬਿਨਾਂ ਪੈਸਿਆਂ ਤੋਂ। ਬਹੁਤ ਮੈਂ ਦੇਖਦੀ ਹਾਂ ਇੰਸਟਾ ਤੇ ਐਡਸ ਆਉਂਦੀਆਂ ਨੇ, ਪੰਦਰਾਂ ਟਾਂਕੇ ਸਿੱਖੋ ਹਨਾ, ਪੰਦਰਾਂ ਸੌ ਚ ਦਸ ਦਿਨਾਂ ਦਾ ਕੋਰਸ ਹੈ। ਕੋਈ ਕੋਈ ਲੋੜ ਨਹੀਂ ਪੈਸਾ ਖਰਚਣ ਦੀ। ਆ ਬਹੁਤ ਸੌਖੇ ਤਰੀਕੇ ਨਾਲ ਤੁਹਾਨੂੰ ਸਿਖਾ ਰਹੇ ਆ, ਸਿੱਖੋ, ਬਣਾਓ ਤੇ ਆਪਦੇ ਸੂਟ ਹੈ ਜਿਹੜੇ ਰੈਡੀ ਕਰੋ। ਜਦੋਂ ਤੁਸੀਂ ਆਪਦੇ ਹੱਥ ਨਾਲ ਬਣਾ ਕੇ ਆਪਦਾ ਸੂਟ ਵੇਅਰ ਕਰੋਗੇ ਨਾ, ਤਾਂ ਬਹੁਤ ਮਨ ਨੂੰ ਖੁਸ਼ੀ ਮਿਲਦੀ ਹੈ, ਤੇ ਜਿਹੜੀ ਮਨ ਦੀ ਖੁਸ਼ੀ ਹੈ ਉਹ ਅੱਜ ਕੱਲ੍ਹ ਕਿਤੇ ਨਹੀਂ ਮਿਲਦੀ। ਤਾਂ ਹੀ ਲੋਕ ਹੈ ਜਿਹੜੇ ਡਿਪਰੈਸ਼ਨ 'ਚ ਜਾ ਰਹੇ ਨੇ। ਤਾਂ ਤੁਹਾਨੂੰ ਜਿਹੜਾ ਕੀ ਕਰਨਾ ਚਾਹੀਦਾ, ਆਪਦੇ ਮਨ ਦੀ ਖੁਸ਼ੀ ਦੇ ਲਈ ਕੰਮ ਕਰਨਾ ਚਾਹੀਦਾ ਜਿਹਦੇ ਨਾਲ ਆਪਾਂ ਨੂੰ ਖੁਸ਼ੀ ਮਿਲੇ। ਠੀਕ ਹੈ, ਇਹ ਐਂਡ ਦੇ ਉੱਤੇ ਆਪਾਂ ਇੱਥੋਂ ਕੱਢ ਲਾਂਗੇ। ਹੁਣ ਆਹ ਪੱਤੀ ਸਾਰੀ ਦੇਖੋ ਆਪਾਂ ਕੱਚੀ ਸਿੰਧੀ ਨਾਲ ਬਣਾਈ ਹੈਗੀ ਹੈ, ਤਾਂ ਹੁਣ ਇਹਦਾ ਸ਼ੈਡੋ ਵਰਕ ਦਿਖਾਉਣੀ ਹੈ ਵੀ ਇਹ ਕਿਵੇਂ ਬਣਿਆ। ਦੇਖੋ ਪੂਰਾ ਇੱਕ ਇੱਕ ਟਾਂਕਾ ਐਂ ਆ ਰਿਹਾ ਤੇ ਇਹਦੇ ਵਿੱਚ ਤੁਹਾਨੂੰ ਥੱਲੇ ਪਿੰਕ ਕਲਰ ਦਿਖ ਰਿਹਾ ਹੋਊਗਾ, ਇਹਨੂੰ ਸ਼ੈਡੋ ਵਰਕ ਬੋਲਦੇ ਆ। ਇਹ ਜਿਹੜਾ ਪਤਲਾ ਸਟੱਫ ਹੋਵੇ ਨਾ, ਜਿਵੇਂ ਜਾਰਜਟ ਹੋ ਗਿਆ, ਉਹਨਾਂ ਤੇ ਵਰਕ ਕੀਤਾ ਹੋਇਆ ਬਹੁਤ ਸੋਹਣਾ ਲੱਗਦਾ। ਨੈਕਸਟ ਹੁਣ ਜਿਹੜੀ ਆ ਅਗਲੀ ਪੱਤੀ ਆਪਾਂ ਬਣਾਵਾਂਗੇ, ਇਸ 'ਚ ਵੀ ਉਵੇਂ ਹੀ ਆਪਾਂ ਇੱਕ ਸਾਈਡ ਉਧਰੋਂ ਤੇ ਇੱਕ ਸਾਈਡ ਉਧਰੋਂ ਟਾਂਕਾ ਚੱਕੀ ਜਾਣਾ ਤੇ ਬਣਾਈ ਜਾਣਾ ਬਹੁਤ ਛੇਤੀ ਤੇ ਸੌਖੇ ਤਰੀਕੇ ਨਾਲ। ਇਹ ਤੁਸੀਂ ਕਹਿੰਦੇ ਵੀ ਸ਼ੈਡੋ ਵਰਕ ਵਾਲਾ ਕਿਹੜਾ ਡਿਜ਼ਾਈਨ ਹੋਊਗਾ, ਵੀ ਆਪਾਂ ਕਿਹਦੇ ਨਾਲ ਸ਼ੈਡੋ ਵਰਕ ਕਰ ਸਕਦੇ ਹਾਂ। ਕੋਈ ਵੀ ਟਰੇਸ, ਜਿਹੜਾ ਵੀ ਕੋਈ ਮਸ਼ੀਨ ਵਰਕ ਜਾਂ ਕੋਈ ਹੈਂਡ ਵਰਕ ਜਾਂ ਕੁਛ ਵੀ ਤੁਹਾਡੇ ਕੋਲੇ ਹੈਗਾ, ਕੋਈ ਵੀ ਫਲਾਰ, ਉਹਨੂੰ ਤੁਸੀਂ ਸ਼ੈਡੋ ਵਰਕ ਦੇ ਵਿੱਚ ਵਰਕ ਕਰ ਸਕਦੇ ਹੋ ਆਰਾਮ ਨਾਲ, ਕੋਈ ਪ੍ਰੋਬਲਮ ਨਹੀਂ। ਸਾਰੇ ਫੁੱਲ ਬੂਟੇ ਸਾਰੇ ਇੱਕੋ ਜਿਹੇ ਹੁੰਦੇ ਆ ਤੇ ਉਹ 'ਚ ਟਾਂਕੇ ਆਪਾਂ ਦੇਖਣੇ ਹੁੰਦੇ ਆ ਵੀ ਕਿਹੜੇ ਟਾਂਕਿਆਂ ਨਾਲ ਇਹ ਸੋਹਣਾ ਲੱਗੂਗਾ। ਜਿਵੇਂ ਇਹਦੇ 'ਚ ਹੁਣ ਸਾਰਾ ਆਪਣਾ ਸ਼ੈਡੋ ਵਰਕ ਚੱਲ ਰਿਹਾ, ਤਾਂ ਬਹੁਤ ਸੋਹਣਾ ਜਿਹੜਾ ਬਣ ਕੇ ਰੈਡੀ ਹੋ ਜਾਂਦਾ ਤੇ ਸ਼ੈਡੋ ਵਰਕ ਦੇ ਸੂਟਾਂ ਦੀ ਕਾਫੀ ਡਿਮਾਂਡ ਰਹਿੰਦੀ ਹੈ। ਆਪਾਂ ਵੀ ਹੁਣ ਬੁਟੀਕ ਲਈ ਕਾਫੀ ਸ਼ੈਡੋ ਵਰਕ ਦੇ ਸੂਟ ਆ ਜਿਹੜੇ ਸੋਚ ਰਹੇ ਆ ਰੈਡੀ ਕਰਨ ਦੀ, ਤੇ ਆਪਾਂ ਤੇ ਰੱਖੜੀ ਤੇ ਐਗਜ਼ੀਬਿਸ਼ਨ ਦਾ ਸੋਚ ਰਹੇ ਆ, ਉਹਦੇ 'ਚ ਆਪਾਂ ਲਾਵਾਂਗੇ ਤੇ ਆਪਾਂ ਇਸ ਵਾਰ ਐਗਜ਼ੀਬਿਸ਼ਨ ਵੀ ਘਰੇ ਹੀ ਲਾਵਾਂਗੇ। ਦੇਖੋ ਦੂਜੀ ਪੱਤੀ ਕੰਪਲੀਟ ਹੋ ਗਈ। ਦੇਖੋ ਦੂਜੀ ਸਾਈਡ ਤੋਂ ਸੇਮ ਟਾਂਕੇ ਦੇ ਨਾਲ ਜਾ ਰਹੀ ਹੈ ਨਾ, ਐਂ ਸੋਡਾ ਹੋਣਾ ਚਾਹੀਦਾ। ਇੰਨੀ ਕਲੈਰਿਟੀ ਦੇ ਨਾਲ ਆਪਾਂ ਬਣਾਉਣਾ ਤੇ ਇੰਨੀ ਸਫਾਈ ਦੇ ਨਾਲ ਹੀ ਕੰਮ ਕਰਨਾ। ਜੇ ਪਹਿਲੀ ਵਾਰੀ ਨਹੀਂ ਸਫਾਈ ਆਈ, ਦੂਜੀ ਵਾਰੀ ਆ ਜਾਊਗੀ। ਕਾਹਲੀ ਆਪਾਂ ਨੂੰ ਕਿਸੇ ਗੱਲ ਦੀ ਨਹੀਂ, ਆਰਾਮ ਨਾਲ ਸਿੱਖਣਾ, ਆਰਾਮ ਨਾਲ ਬਣਾਉਣਾ ਤਾਂ ਕਿ ਬਣੀ ਹੋਈ ਚੀਜ਼ ਹੈ ਜਿਹੜੀ ਸੋਹਣੀ ਲੱਗੇ।
ਤੁਸੀਂ ਇੱਕ ਸੂਟ ਜਿਵੇਂ ਛਪਾਈ ਕਰਕੇ, ਮਤਲਬ ਜੇ ਨਹੀਂ ਵੀ ਟਾਈਮ ਲੱਗਦਾ, ਚੱਲ ਘਰਾਂ 'ਚ ਆਪਾਂ ਨੂੰ ਬਿਜ਼ੀ ਬਹੁਤ ਹੁੰਦੇ ਆ, ਬੱਚੇ ਵੇਖਣੇ ਆ, ਆਪਦਾ ਕੰਮ ਵੀ ਵੇਖਣਾ ਹੈ, ਤਾਂ ਹਫਤੇ ਦੇ ਵਿੱਚ, ਦਸ ਦਿਨਾਂ ਦੇ ਵਿੱਚ ਤੁਸੀਂ ਆਰਾਮ ਨਾਲ ਆਪਦਾ ਸੂਟ ਕੱਢ ਸਕਦੇ ਹੋ, ਕਿਉਂਕਿ ਦੋ ਢਾਈ ਘੰਟੇ ਹੁੰਦੇ ਆ ਆਪਣੇ ਕੋਲੇ ਵੀ ਆਪਾਂ ਫ੍ਰੀ ਹੁੰਦੇ ਆ, ਤਾਂ ਉਦੋਂ ਤੁਸੀਂ ਆਪਦਾ ਟਾਈਮ ਕੰਜ਼ਿਊਮ ਕਰਕੇ ਬਣਾ ਸਕਦੇ ਹੁੰਦੇ ਹੋ ਕੋਈ ਵੀ। ਹਰ ਇੱਕ ਚੀਜ਼ ਅੱਜ ਕੱਲ੍ਹ ਹਰ ਇੱਕ ਮਾਰਕੀਟ 'ਚ ਅਵੇਲੇਬਲ ਆ, ਕਿਤੋਂ ਵੀ ਥਰੈਡ ਲੈ ਲਓ, ਹੈ ਨਾ। ਤੁਸੀਂ ਸਾਰਿਆਂ ਦਾ ਬਸ ਇਹੀ ਹੁੰਦਾ, ਸੂਈ ਕਿਹੜੀ ਆ, ਧਾਗਾ ਕਿਹੜਾ। ਸਾਰਾ।